ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮਾਨੋਚਾਲ, ਛੋਟੀ ਮਾਨੋਚਾਲ ਪਹੁੰਚੇ ਹਾਂ ਵੀਰ ਸ਼ੇਰੇ ਹੋਣਾ ਦੇ ਫਾਰਮ ਤੇ। ਇਸ ਘਰੋਂ ਆਪਾਂ ਪਹਿਲਾਂ ਇੱਕ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ, ਕੋਈ 8-10 ਕੁ ਦਿਨ ਦਾ ਸਾਰਾ ਸਮਾਂ ਹੋਇਆ ਅਜੇ। ਤਿੰਨ ਝੋਟੀਆਂ ਉਦੋਂ ਵੀ ਆਪਾਂ ਦਿਖਾਈਆਂ ਸੀ ਵੀਡੀਓ ਦੇ ਵਿੱਚ। ਅੱਜ ਵੀ ਐਨੀਮਲ ਆਪਾਂ ਤੁਹਾਨੂੰ ਦੋ ਦਿਖਾਉਣੇ ਆ, ਇੱਕ ਦੂਜੇ ਸੂਬੇ ਝੋਟੀ ਬਿਲਕੁਲ ਤਾਜ਼ੀ ਸੂਈ ਇਹਨਾਂ ਦੇ ਕੋਲ, ਇੱਕ ਤੀਜੇ ਸੂਬੇ ਮੱਝ ਭਰਾਵਾਂ ਨੂੰ ਦਿਖਾ ਦਿਆਂਗੇ ਵੀ ਤਕਰੀਬਨ ਕੋਈ 2-3 ਦਿਨਾਂ ਦੀ ਸੂਈ ਆ। ਬਿਲਕੁਲ ਤਾਜ਼ੀਆਂ ਸੂਈਆਂ ਮੱਝਾਂ ਝੋਟੀਆਂ ਨੇ। ਪ੍ਰੋਪਰ ਡਿਟੇਲ ਆਪਣੇ ਭਰਾਵਾਂ ਨੂੰ ਆਪਾਂ ਲੈ ਕੇ ਦਵਾਂਗੇ ਵੀਰ ਸ਼ੇਰੇ ਦੇ ਨਾਲ ਪੂਰੀ ਗੱਲਬਾਤ ਕਰਕੇ। ਵੱਡੀ ਮਾਨੋਚਾਲ ਦੇ ਬਿਲਕੁਲ ਨਜ਼ਦੀਕ ਆ, ਛੋਟੀ ਮਾਨੋਚਾਲ ਇੱਧਰ ਸ਼ਿਬਾਜਪੁਰ ਬਿਲਕੁਲ ਨਜ਼ਦੀਕ ਆ। ਬਾਕੀ ਤਰਨ ਤਾਰਨ ਤੋਂ ਵੀ ਤਕਰੀਬਨ ਕੋਈ 15 14-15 ਕਿਲੋਮੀਟਰ ਦੀ ਦੂਰੀ ਆ ਸਾਰੀ। ਪੂਰੀ ਗੱਲਬਾਤ ਕਰਾਂਗੇ, ਵਾਂ ਪਿੰਡ ਬਿਲਕੁਲ ਲਾਗੇ ਆ। ਸ਼ੇਰੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਐ ਵਧੀਆ ਵਧੀਆ, ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਸ਼ੁਕਰ ਹੈ ਮਾਲਕ ਦਾ। ਲੈ ਵੀ ਸ਼ੇਰੇ ਵੀਰ, ਉਦੋਂ ਵੀ ਆਪਾਂ ਨਗ ਤਿੰਨ ਕੁ ਦਿਖਾਏ ਸੀ ਵੀਰਾਂ ਨੂੰ।
ਹਾਂਜੀ, ਤਿੰਨ ਦਿਖਾਏ ਜੀ।
ਝੋਟੀਆਂ ਪਹਿਲਣਾ ਦੂਜਣਾ।
ਹਾਂਜੀ ਹਾਂਜੀ, ਉਧਰੋਂ ਸਾਰੇ ਖਰੀਦ ਦੇ ਵਿੱਚ ਵਿਕ ਗਿਆ ਮਾਲ।
ਆ
ਬਿਲਕੁਲ ਆਪ ਜਿਹੜੀ ਆਪਾਂ ਪਾਇਆ ਸੀ ਮੁੱਲ ਉਸੇ ਮੁੱਲ ਤੇ ਵਿਕੀ ਆ।
ਆ ਤਿੰਨੇ ਠੀਕ ਆ, ਤਿੰਨੇ ਝੋਟੀਆਂ ਹਨਾ।
ਹਾਂਜੀ ਹਾਂਜੀ, ਐ ਬਿਲਕੁਲ ਵਧੀਆ ਵਿਕੀ। ਹਾਂਜੀ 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 ਹਾਂਜੀ,
ਠੀਕ ਆ। ਬਾਕੀ ਕੱਟੀਆਂ ਝੋਟੀਆਂ ਵੀ ਚੰਗੀਆਂ ਸੀ ਤੇ ਮੈਨੂੰ ਤਾਂ ਮੁੱਲ ਵੀ ਚਲੋ ਉਹ ਪਹਿਲੀ ਵੀਡੀਓ ਕਰਕੇ ਜਾਇਜ਼ ਹੀ ਸੀ ਮੁੱਲ ਵੀ।
ਜਾਇਜ਼ ਹੀ ਪਾਏ ਸੀ, ਐਰਕੀ ਵੀ ਜਾਇਜ਼ ਹੀ ਆ, ਜਾਇਜ਼ ਹੀ ਆ।
ਮਾਲ ਅੱਜ ਵੀ ਜਾਇਜ਼ ਆ ਤੇ ਹੈ ਵੀ ਤਾਜ਼ੀਆਂ ਸੂਈਆਂ ਨੇ। ਇੱਕ ਜਿਵੇਂ ਆਪਾਂ ਪਹਿਲਾਂ ਗੱਲਬਾਤ ਕੀਤੀ 15 ਕੁ ਦਿਨਾਂ ਦੀ ਸੂਈ ਆ।
ਹਾਂਜੀ, ਇਹ 15 ਦਿਨਾਂ ਦੀ ਝੋਟੀ ਸੂਈ ਆ। ਇਹਦੇ ਲਈ 11 ਗੜਵੀਆਂ ਦੁੱਧ ਦੀਆਂ ਤੇ ਇਹਦੇ ਲਈ ਬੋਲਾ ਵਾ, ਪਰਸੋਂ ਰਾਤ ਦੀ ਸੂਈ ਆ, ਇਹਦੇ ਲਈ 11 ਕਿਲੋ ਬੋਲਾ।
ਹਾਂਜੀ। ਆ ਹਾਂ, ਲਓ ਵੀ ਇਹ ਬੌਲੇ ਤੇ ਚੱਲਣ ਡਈ ਆ।
ਹਾਂਜੀ ਹਾਂਜੀ
ਦੋ ਹੀ ਝੋਟੀਆਂ ਮੱਝਾਂ ਨੇ, ਠੀਕ ਆ ਜੀ। ਦੋ ਦੀ ਡਿਟੇਲ ਆਪਾਂ ਲੈਂਦੇ ਆ। ਸ਼ੁਰੂਆਤ ਕਰਦੇ ਆ ਵੀਰ ਸ਼ੇਰ ਇਸੇ ਪਹਿਲੇ ਨੰਬਰ ਵਾਲੀ ਝੋਟੀ ਤੋਂ। ਦੂਜਾ ਸੂਆ ਝੋਟੀ ਆ।
ਹਾਂਜੀ ਹਾਂਜੀ,
ਅੱਜ ਦੱਸ ਹੀ ਦਿੱਤਾ ਤੁਸੀਂ 15 ਕੁ ਦਿਨ ਦਾ ਸਾਰਾ ਸਮਾਂ ਹੋਇਆ
ਆ 15 ਕੁ ਦਿਨਾਂ ਦਾ ਸਮਾਂ, 15 ਕੁ ਦਿਨਾਂ ਦੀ ਸੂਈ ਆ।
ਤੇ ਦੁੱਧ 11 ਗੜਵੀਆਂ।
ਹਾਂ, ਗਾਈ ਗਾਣਾ ਗੜਵੀਆਂ ਜੀ।
ਇਹ ਲੈ ਵੀ 11 ਗੜਵੀਆਂ ਬੜੀਆਂ ਘੱਟ ਸੁਣੀਆਂ ਨੇ।
ਹਾਂ,
ਪਹਿਲਾਂ ਨੋਟ ਕਰਾਈਦਾ ਹੁੰਦਾ ਸੀ ਵੀ 11 ਗੜਵੀਆਂ ਹੈ।
ਗੜਵੀਆਂ ਪਹਿਲੇ ਪੁਰਾਣੇ ਜ਼ਮਾਨੇ ਦੇ ਵਿੱਚ ਪੁਰਾਣਾ ਗੜਵੀਆਂ ਚੱਲਦੀਆਂ ਸੀ।
ਹਾਂ ਆ
ਉਹਨੇ ਫਲਾਣੇ ਪੁਰਾਣੀਆਂ ਗੜਵੀਆਂ ਮਾਰੀਆਂ ਸੀ, ਗੜਵੀਆਂ ਮਾਰ ਕੇ ਲਿਆਉਣੀ ਸੀ।
ਆ ਆ ਠੀਕ ਆ ਵੀਰੇ।
ਹਾਂਜੀ ਹਾਂਜੀ,
ਫਿਰ ਇਹਦੇ ਮਗਰ ਬੱਚਾ ਕੀ ਆ ਗਿਆ ਝੋਟੀ ਮਗਰ?
ਇਹਦੇ ਮਗਰ ਕੱਟਾ।
ਮਗਰ ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ, ਤੇ ਦੂਜੀ ਮਗਰ ਕੱਟੀ।
ਬਾਕੀ ਚੋਣ ਚਾਣ ਇੱਕ ਨੰਬਰ।
ਹਾਂਜੀ, ਬਿਲਕੁਲ ਨੰਬਰ 1 ਹੋਊ, ਇਹ ਗੱਲ ਦੀ ਗਰੰਟੀ ਹੋਊ ਆਪਣੀ ਭੂਰ ਛੱਟੇ ਦੀ, ਕੋਈ ਥਣ ਵੱਧ ਘੱਟ ਦੀ ਆਪਣੀ ਫੁੱਲ ਗਰੰਟੀ ਹੋਊ।
ਠੀਕ ਆ ਵੀਰੇ, ਠੀਕ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਦੂਰੋਂ ਨੇੜਿਓਂ ਕੋਈ ਵੀ ਭਰਾ ਆਪਣਾ ਆ ਜਾਂਦਾ, ਠੀਕ ਆ ਜੀ। ਚਲੋ ਪੁੱਛਣਾ ਆਪਣਾ ਫਰਜ਼ ਬਣਦਾ, ਕਿਉਂਕਿ ਵੀਰ ਉਹਨਾਂ ਨੇ ਇਹਦੀ ਘੱਟੋ ਘੱਟ ਵੀ 2 ਵਾਰ ਕਹ ਲਓ, ਚਾਹੇ 10 ਵਾਰ ਕਰੋ ਜਾਂ 10 ਦਿਨ ਚਵਾਈ ਕੀਤੀ ਆ, ਤਸੱਲੀ ਇਹਨਾਂ ਦੀ ਤੇ ਆਪਾਂ ਬਿਲਕੁਲ ਗੱਲਬਾਤ ਕਰਨੀ।
ਆਪਣੇ ਕੋਲ ਪਰਸੋਂ ਰਾਤ ਦੀ ਝੋਟੀ ਆਈ ਹੈ।
ਪਰਸੋਂ ਆਈ ਆ ਤੇ ਫਿਰ ਵੀ ਆਪਣੇ ਕੋਲ 5-4 ਚਵਾਈਆਂ ਹੋ ਹੀ ਗਈਆਂ ਨੇ।
ਹਾਂਜੀ ਹਾਂਜੀ, ਪਰਸੋਂ ਰਾਤ ਦੀ ਝੋਟੀ ਆਈ ਆ। ਪੰਜ ਚਾਰ ਚਵਾਈਆਂ ਹੋਈਆਂ, ਬਿਲਕੁਲ ਐ ਬਿਲਕੁਲ ਸੁਥਰੀ ਆ ਝੋਟੀ, ਥੱਲਾ ਵੀ ਸਾਫ ਆ, ਝੋਟੀ ਸੁਥਰੀ ਥੱਲੇ।
ਬਾਕੀ ਹਾਂ, ਬਾਕੀ ਥੱਲੋਂ ਲੇਵੇ ਲੂਵੇ ਦੀ ਬੜੀ ਸਾਫ ਸੁਥਰੀ ਆ।
ਹਾਂਜੀ,
ਥੋੜਾ ਖੋਲ ਕੇ ਆਪਾਂ ਤੋੜ ਕੇ ਵਿਖਾਉਣੇ ਆ ਤੁਹਾਨੂੰ।
ਖੁੱਲ
ਦੂਜਾ ਸੂਆ ਝੋਟੀ ਵਿਖਾ ਦਿੱਤੀ ਆ, ਠੀਕ ਆ ਜੀ। 15-14 ਦਿਨਾਂ ਦੀ ਸੂਈ, 11 ਕਿਲੋ ਦੁੱਧ ਦੇ ਥੱਲੇ ਹਾਜ਼ਰ ਹੈ ਇਸ ਵਕਤ। ਕੋਈ ਵੀ ਵੀਰ ਆਪਣਾ ਚੋਕੇ ਤਸੱਲੀ ਕਰੇ। ਬਾਕੀ ਫੇਸ ਮੂੰਹ ਮੱਥੇ ਦੀ ਝੋਟੀ ਵੇਖੋ ਮੇਰੇ ਭਰਾ, ਬਿਲਕੁਲ ਛੋਟਾ ਨਿੱਕਾ ਸਿੰਗ।
ਮੈਂ ਨਾ ਬਿਲਕੁਲ ਸੁਥਰੀ ਝੋਟੀ ਆ ਗਈ।
ਹਾਂ ਲੈ ਵੀ ਸ਼ੇਰ ਵੀਰ, ਉਦੋਂ ਵੀ ਜਿਹੜੀਆਂ ਝੋਟੀਆਂ ਸੀ ਲਾਗੇ ਬੰਨੇ ਗਈਆਂ ਕਿ ਥੋੜਾ ਦੂਰ ਮਾਲ ਗਿਆ?
ਨਹੀਂ, ਉਹ ਦੂਰ ਗਈਆਂ, ਇਧਰ ਫਰੀਦਕੋਟ ਵੱਲ ਗਈਆਂ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ,
ਲਓ ਜੀ, ਪੱਧਰੀ ਪੁੱਧਰੀ ਬਹੁਤ ਆ ਝੋਟੀ ਮਗਰੋਂ, ਠੀਕ ਆ ਜੀ। ਚਲੋ ਨਾਰਮਲੀ ਤੋਰ ਕੇ ਵਿਖਾਉਣ ਦਾ ਆਪਣਾ ਮਕਸਦ ਹੀ ਹੁੰਦਾ ਵੀ ਚਲੋ ਲੇਵੇ ਦੀ ਬਣਤਰ ਦਾ ਪਤਾ ਲੱਗ ਜਾਵੇ, ਤੋਰਾ ਤਾਰਾ ਨਰਮਾ ਸੁਭਾਵਿਕ ਤੌਰ ਤੇ ਵੀ ਕੋਈ ਕਾਹਲੀ ਕੂਲੀ ਨਹੀਂ ਪੈਂਦੀ, ਠੀਕ ਆ ਜੀ। ਬਾਕੀ ਫੇਸ ਮੂੰਹ ਮੱਥਾ ਤੁਹਾਡੇ ਸਾਹਮਣੇ ਆ, ਮੱਥੇ ਫੁੱਲ ਤੇ ਮਗਰਲੇ ਪੈਰ ਮਾੜੇ ਮਾੜੇ ਜਵਾਬ ਦੇ ਵਿੱਚ ਹੈਗੇ ਆ, ਠੀਕ ਆ ਜੀ। ਤੋ ਜਿੰਨੇ ਵੀ ਆ ਲੇਵੇ ਦੀ ਸਾਫ ਸੁਥਰੀ ਆ, ਠੀਕ ਆ ਜੀ। ਸੋ ਚੋਣ ਚਾਣ ਇੱਕ ਨੰਬਰ, ਮਗਰ ਕੱਟਾ ਬੱਚਾ ਤੇ ਆ ਮੇਲ ਕਾਫ ਏ।
ਹਾਂਜੀ ਹਾਂਜੀ, ਆ ਜੀ।
ਲਓ ਵੀ। ਹਾਂ, ਠਾ ਦੇ ਸ਼ੇਰੇ ਮਾੜਾ, ਠਾ ਦੇ ਬੱਚੇ ਨੂੰ।
ਉਠਾ ਦਈਏ। ਉੱਠ ਕਰਮ ਵਾਲੇ।
ਲਓ ਜੀ, ਇਹ ਮਗਰ ਦੇ ਕੱਟਾ ਮੇਲ ਕਾਫ। ਠੀਕ ਆ ਵੀਰੇ, ਐ ਨੂੰ ਕਰਿਆ ਜੇ ਮਾੜੀ, ਮੈਂ ਝੋਟੀ ਐ ਨੂੰ ਕਰਿਆ ਜੇ ਲੰਮੀ, ਇੱਧਰ ਨੂੰ ਕਰ ਦੇ, ਇੱਧਰ ਇੱਥੋਂ ਵਿਖਾ ਦੇ ਕੋਈ ਨੀ, ਆਹ ਵਿਖਾ ਦੇ ਜੀ। ਠੀਕ ਆ ਜੀ, ਆਹ ਮੋੜ ਲਓ। ਲਓ ਜੀ, ਉੱਤੋਂ ਵੀ ਬਿਲਕੁਲ ਆ ਸਿੰਗਲ ਹੱਡੀ ਆ, ਕਾਰੀ ਹੱਡੀ, ਬਰੀਕ ਪਿੰਡਾ, ਜਿਵੇਂ ਆਪਾਂ ਗੱਲ ਕਰਦੇ ਆ ਵੀ ਬਿਲਕੁਲ ਕਾਗਜ਼ ਵਰਗੀ ਸਕਿਨ ਪਤਲੀ ਆ ਕਰਮ ਵਾਲੀ ਦੀ। ਅੱਗੇ ਮੇਰੇ ਫਾਰਮਰ ਭਰਾ, ਠੀਕ ਆ ਜੀ, ਜਿਹੋ ਜਿਹੀ ਆਪਾਂ ਸੇਵਾ ਕਰ ਲਾਂਗੇ ਉਹੋ ਜਿਹਾ ਐਨੀਮਲ ਦੁੱਧ ਦੇ ਦਿੰਦਾ। ਇਸ ਵਕਤ 11 ਗੜਵੀਆਂ, 11 ਗੜਵੀਆਂ, ਸ਼ੇਰਾ ਵੀਰ ਕਹਿੰਦਾ ਵਾਰ-ਵਾਰ ਕਹਿਣ ਨੂੰ ਜੀ ਕਰਦਾ, 11 ਗੜਵੀਆਂ ਦੇ ਥੱਲੇ ਹਾਜ਼ਰ।
ਗੜਵੀਆਂ, ਇਹ 11 ਗੜਵੀਆਂ ਤੇ ਗੜਵੀਆਂ। ਹਾਂਜੀ ਹਾਂਜੀ।
ਠੀਕ ਆ, ਨਹੀਂ ਚੰਗੀ ਆ ਝੋਟੀ, ਸਾਫ ਸੁਥਰੀ ਆ।
ਹਾਂਜੀ ਹਾਂਜੀ।
ਸ਼ੇਰੇ ਵੀਰ, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਝੋਟੀ ਦੀ?
ਇਹਦਾ ਮੁੱਲ ਕਰਾਉਣ ਨੂੰ ਭਾਵੇਂ ਇੱਕ 15 ਕਰਾਈ ਜਾਓ ਤੇ ਇੱਕ 10 ਦੀ ਨਾ ਦੇ ਦਈਏ।
ਹਾਂ ਹਾਂ, ਹਾਂ, ਕਰਕੇ ਲੈਸ ਲੂਸ।
ਲੈਸ ਲੂਸ ਕਰਕੇ ਇੱਕ 10 ਦੀ ਦੇ ਦਈਏ।
ਹੈ?
ਇੱਕ 10 ਦੀ ਦੇ ਦਈਏ।
ਇੱਕ 10 ਦੀ। ਹੋਰ ਵਿੱਚੋਂ ਕਰ ਦਈਏ ਮਾਣ ਤਾਣ।
2000 ਹੋਰ ਕਰ ਲਓ। ਪੰਜ ਦੀ ਦੇ ਦਾਂਗੇ।
ਹੈ?
ਪੰਜ ਦੀ ਦੇ ਦਾਂਗੇ।
ਪੰਜ ਦੀ।
ਆ, ਇੱਕ ਪੰਜ ਦੀ ਦੇ
ਲਓ ਜੀ, ਇੱਕ ਪੰਜ ਦੀ ਦੇ ਦੇ। ਲਓ ਵੀ 1,05,000 ਦੀ ਵੀਰਾਂ ਦਾ ਫਾਈਨਲ ਦੇ ਦਿਆਂਗੇ ਝੋਟੀ। ਬਾਕੀ ਸਾਰੇ ਪਾਸਿਓਂ ਮੇਰੇ ਭਰਾ ਵਿਖਾ ਦਿੱਤੀ ਆ, ਕਿਸੇ ਪਾਸਿਓਂ ਨਹੀਂ ਖੁੰਝੀ ਗਈ, ਠੀਕ ਆ। ਝੋਟੀ ਚੰਗੀ ਆ, ਬਾਕੀ ਜਿਹੜੇ ਸੱਜਣ ਨੇ ਖਰੀਦਣੀ ਆ ਉਹਨੇ ਚੀਜ਼ ਕੱਲੀ ਕੱਲੀ ਵੇਖ ਕੇ ਨੋਟ ਕਰ ਹੀ ਲੈਣੀ ਆ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਸ਼ੇਰੇ ਵੀਰ ਆਹ ਮੱਝ ਆਪਣੇ ਕੋਲ ਖੜੀ ਇੱਕ।
ਹਾਂਜੀ ਹਾਂਜੀ।
ਇਹ ਤੁਸੀਂ ਦੱਸ ਰਹੇ ਜੇ ਬੌਲੇ ਤੇ ਚੱਲਣ ਡਈ ਅਜੇ।
ਬੌਲੇ ਚੱਲਣ ਡਈ।
ਅੱਜ ਤੀਜਾ ਦਿਨ ਸੂਈ ਨੂੰ?
ਤੀਜਾ ਡੰਗ ਹੋਇਆ, ਤੀਜਾ ਡੰਗ।
ਤੀਜਾ।
ਹਾਂਜੀ ਹਾਂਜੀ।
ਮਤਲਬ ਮਗਰ ਦੇ ਕੱਟੀ ਫੀਮੇਲ ਆ, ਮਗਰ ਦੇ ਕੱਟੀ ਆ ਗਈ ਆ।
ਹਾਂਜੀ, ਕੱਟੀ ਕੱਟੀ। ਹਾਂਜੀ।
ਚੋਣ ਚਾਣ ਓਕੇ, ਬੰਬੇ ਪਾਸ ਹੀ ਹੈ ਕੰਮ, ਠੀਕ ਆ।
ਐ ਬਿਲਕੁਲ ਨੰਬਰ 1। ਐ ਮੈਂ ਨਾ ਮੋਗੇ ਵਾਂਗੂ ਆਉਂਦੀ ਹੈਗੀ।
ਤੇ ਸੂਆ ਤੀਜਾ ਹਨਾ?
ਤੀਜਾ ਤੀਜਾ ਜੀ।
ਲਓ ਜੀ, ਸੂਆ ਤੀਜਾ ਤੇ ਮੋਗੇ ਵਾਂਗੂ ਵੀਰਾਂ ਦਾ ਵਰਦੀ ਆ। ਬਾਕੀ 11 ਕਿਲੋ ਇਹਦੇ ਥੱਲੇ ਇਸ ਵਕਤ ਬੌਲਾ 11 ਕਿਲੋ ਆ।
ਪਿੱਛੋਂ ਗਰੰਟੀ ਆ 16 ਕਿਲੋਆਂ ਦੀ ਸਾਨੂੰ। ਆਂਦੇ 16 ਕਿਲੋ ਦੁੱਧ ਚੋਇਆ ਸੀ ਤੇ ਹੁਣ ਗਾੜੀ ਪਾਏ ਦਾ ਵਾ, ਹੁਣ 11 ਕਿਲੋ ਬੋਲਾ ਵਾ ਜੀ।
ਹਾਂ ਹਾਂ, ਮਤਲਬ ਕੋਈ ਸੱਜਣ ਆ ਜਾਂਦਾ ਵੀ ਇਹ ਗੱਲਬਾਤ ਨਹੀਂ ਵੀ ਇੱਥੇ ਆਇਆ ਤੇ ਬਾਅਦ 'ਚ ਕੋਈ ਭੈਣ ਭਰਾ ਵੀ 8-7 ਕਿਲੋ ਬੋਲਾ ਰਹਿ
ਹਾਂਜੀ ਹਾਂਜੀ। ਹਾਂ, ਨਾ ਇਹ ਕੰਮ ਨਹੀਂ ਸਿਸਟਮ ਹੈਗਾ ਕਿ ਆਪਦਾ ਐ ਮੈਂ ਨਾ ਗੜਵੀਆਂ ਮਾਰ ਕੇ ਗੜਵੀਆਂ ਮਾਰ ਕੇ ਕਰ ਸਕਦਾ, ਕੋਈ ਗੱਲ ਨਹੀਂ।
<laughs> ਠੀਕ ਆ। ਲਿਆ ਵੀਰੇ ਖੋਲਿਆ ਜਿਹਨੂੰ। ਤੀਜਾ ਸੂਆ ਇੱਕ ਕਿਸਾਨ ਵੀਰੋ ਤੁਹਾਡੇ ਸਾਹਮਣੇ ਮੱਝ ਪੇਸ਼ ਕਰਨ ਲੱਗੇ ਆ। ਅੱਜ ਤੀਜਾ ਹੀ ਦਿਨ ਆ, ਪਰਸੋਂ ਦੀ ਸੂਈ ਆ, ਮਗਰ ਕੱਟੀ ਆ ਫੀਮੇਲ ਕਾਫ, ਬੱਚਾ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਮੇਰੇ ਭਰਾ ਠੀਕ ਆ ਜੀ, ਵੱਡੇ ਢਾਂਚੇ ਦੀ ਆ, ਚੌੜੇ ਪੱਲੇ ਦੀ, ਤੇ ਦੁੱਧ ਵੀਰਾਂ ਦਾ ਵੀ ਚੰਗੀ ਸ਼ਹਿਦੀ ਤਸੱਲੀ ਤੇ ਆਈ ਆ। ਚਲੋ ਸਟਾਰਟਿੰਗ ਹੀ ਚੰਗੀ ਆ, ਜਿਸ ਹਿਸਾਬ ਨਾਲ ਆਪਾਂ ਗੱਲਬਾਤ ਕਰਦੇ ਪਏ ਆ ਵੀ 11 ਕਿਲੋ ਇਹਦੇ ਥੱਲੇ ਦੁੱਧ ਹਾਜ਼ਰ ਆ, ਬੌਲਾ ਹੀ ਮੰਨੋ ਕਿਉਂਕਿ ਅੱਜ ਤੀਜਾ ਦਿਨ ਆ, ਠੀਕ ਆ। ਬੱਚਾ ਵੀ ਤੁਹਾਨੂੰ ਦਿਖਾਵਾਂਗੇ, ਮਗਰ ਕੱਟੀ।
ਚੋਣ ਜਾਣਾ ਪੋਲੀ ਆ ਵੀਰ।
ਮੈਂ ਨਾ ਇੱਕ ਨੰਬਰ ਜੀ।
ਠੀਕ ਆ।
ਇਹ ਗੱਲ ਦੀ ਭੂਰ ਛਿੱਟੇ ਦੀ ਸਾਰੀ ਗਾਰੰਟੀ ਹੋਊ, ਕੋਈ ਨਾੜ ਦੀ, ਕੋਈ ਨੁਕਸ ਦੀ ਵੀ ਆਪਣੀ ਗਾਰੰਟੀ ਹੋਊ ਇਹ ਗੱਲ ਦੀ।
ਠੀਕ ਆ ਜੀ। ਹਾਂ, ਲੈ ਵੀ ਇੱਧਰ ਜਸ਼ਨ ਆ ਕੱਟੀ ਵਿਖਾਇਓ ਮਾੜੀ ਜੀ, ਆਹ ਕੱਟੀ ਵਿਖਾ ਦਿਓ।
ਕੱਟੀ ਵੀ ਪਿਓਰ ਮੋਹਰਾ ਚ।
ਹਾਂ, ਆ ਬੱਚਾ ਵਿਖਾ ਦਿਓ।
ਮਾੜਾ ਜਿਹਾ ਬੇਮਲੂਮੇ ਵਾਲ ਚਿੱਟੇ ਆ ਪਿੱਛੋਂ ਭੂਰ ਜੀ।
ਹਾਂ ਵੀ ਇੱਕ ਰਸੌਫ ਦੀ ਹੈ ਤਾਂ ਜੈਡ ਬਲੈਕ ਟਾਈਪ ਹੀ ਹੈ ਕੰਮ ਹਨਾ, ਉਹ ਦੋ ਚਾਰ ਮਗਰ ਪੂਛ ਤੇ ਵਾਲੀ ਵਾਈਟ ਆ।
ਹਾਂ, ਜੈਡ ਬਲੈਕ ਜੀ। ਹਾਂਜੀ ਹਾਂਜੀ, ਜੈਡ ਬਲੈਕ। ਹਾਂਜੀ ਹਾਂਜੀ ਹਾਂਜੀ।
ਹਾਂ, ਇੱਕ ਵਾਰੀ ਹੋਰ ਘੁਮਾ ਦੇ ਵੀਰੇ, ਇੱਕ ਵਾਰੀ ਹੋਰ ਘੁਮਾ ਦੇ, ਵਿਖਾ ਦੇ ਤਸੱਲੀ ਨਾਲ ਇੱਕ ਵਾਰੀ ਭਰਾਵਾਂ ਨੂੰ। ਲਓ ਜੀ, ਠੀਕ ਆ ਜੀ। ਬਾਕੀ ਤੋਰੇ ਤਾਰੇ ਦੀ ਸੁਭਾਵਿਕ ਤੌਰ ਤੇ ਵੀ ਮੇਰੇ ਭਰਾ ਹੈ ਠੰਡੀ ਸੀਲ ਸਲਾਗਾ ਵੀ ਇੰਨੇ ਬੰਦੇ ਆ, ਵੈਸੇ ਵੀ ਕੋਈ ਜਾਨਵਰ ਡਰ ਜਾਂਦਾ, ਕੋਈ ਗੱਲਬਾਤ ਨਹੀਂ ਗੀ। ਚੋਣ ਚਵਾ ਦੀ ਚੰਗੀ ਨਿਕਲੂਗੀ ਕਿਉਂਕਿ ਮਾਲ ਸੋਇਆ ਸਵਾਇਆ ਕੋਈ ਵੀ, ਚਲੋ ਇਹ ਤਾਂ ਹੈ ਨਹੀਂ ਵੀ ਗੱਭਣਾ ਕੋਈ ਦੋ ਦੋ ਚਾਰ ਚਾਰ ਭਰਾਵਾਂ ਨੇ ਧਾਰਾਂ ਮਾਰ ਕੇ ਤਿੱਪ ਕੇ ਲੈ ਕੇ ਜਾਣੀ ਆ। ਆਪਦੀ ਬੇਧੁੜਕ ਮੇਰੇ ਭਰਾ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ। ਹਾਂ ਠੀਕ ਆ ਜੀ, ਲਿਓ। ਓਕੇ ਜਸ਼ਨ ਥੋੜਾ ਲਾਗਿਓਂ ਵਿਖਾ ਦੇ ਹੈਂ, ਸਫਾਈਆਂ ਸਫਾਈਆਂ ਚੈੱਕ ਕਰਾ ਦੇ ਵੀ ਦੂਰੋਂ ਸੱਜਣ ਕਿਸੇ ਨੇ ਆਉਣਾ ਵੀ ਕੋਈ ਇਹ ਨਾ ਕਿਹਾ ਨਾ। ਆਹ ਵੇਖੋ, ਹਾਂ ਵੇਖੋ ਲੇਵਾ। ਮਾਰਨਿੰਗ ਤੜਕੇ ਕਿੰਨੇ ਕੁ ਵਜੇ ਚੋਈ ਹੈ ਸ਼ੇਰੇ ਵੀਰ?
6 ਵਜੇ ਚਵਾਈ ਹੈ ਜੀ, 6 ਵਜੇ ਚਵਾਈ ਆ, 6 ਵਜੇ ਝੋਟੀ ਚਵਾਈ, 6 ਵਜੇ ਜੀ।
ਸਵੇਰ 6 ਵਜੇ ਦੀ। ਠੀਕ ਹੈ ਵੀਰੇ, ਵੀ 6 ਤੋਂ 6 ਟਾਈਮ ਆ ਪੱਕਾ।
ਹਾਂਜੀ ਹਾਂਜੀ, ਕੋਈ ਹਾਂਜੀ ਹਾਂਜੀ ਜੀ, ਐਵੇਂ ਅਗਲੇ ਨੂੰ ਦੋਵੇਂ ਟਾਈਮ ਆਪਣੀ ਤਸੱਲੀ ਕਰਕੇ ਚੋ ਕੇ ਖੜੇ ਕਿ ਮੁੜ ਕੇ ਜੇ ਆਪਾਂ ਟਾਈਮ ਲਾ ਕੇ ਡੰਗਰ ਚਵਾਤਾ ਤੇ ਭੈਣ ਭਰਾ ਨੇ ਲਾਂਭਾ ਦਿੱਤਾ ਤੇ ਉਹਦੇ ਵਿੱਚ ਆਪਾਂ ਨੂੰ ਚੰਗਾ ਨਹੀਂ ਲੱਗਦਾ ਜੀ, ਨਹੀਂ ਲੱਗਦਾ।
ਹਾਂ ਹਾਂ ਹਾਂ, ਨਹੀਂ ਚੰਗਾ ਲੱਗਦਾ। ਪਿੱਛੇ ਜੇ ਵੀ ਆਪਾਂ ਝੋਟੀਆਂ ਪਾਈਆਂ ਸੀ, ਕੋਈ ਮਤਲਬ ਉਹ ਵੀ ਵੀਡੀਓ ਕੱਢ ਕੇ ਵੇਖ ਲਿਓ, ਉਹਦੇ 'ਚ ਵੀ ਨਹੀਂ ਇਹ ਹੈਗਾ ਗਾ ਵੀ ਅੱਠ ਪਹਿਰੇ ਪਸ਼ੂ ਡੱਕੇ ਤੇ ਐ ਆਕੜੇ ਪਏ ਹੋਣ, ਉਹ ਵੀ ਗੱਲਬਾਤ ਨਹੀਂ ਹੈਗੀ।
ਹਾਂਜੀ ਹਾਂਜੀ, ਅੱਠ ਪੈਰ ਆਕੜੇ ਪਏ ਹੁਣ, ਉਹ ਕੰਮ ਨਹੀਂ ਆਪਾਂ ਕਰਦੇ।
ਹਾਂ
ਉਹਦੇ ਵਿੱਚ ਇੰਜ ਆ ਕਿ ਵੀ ਜੀ ਆਪਣੀ ਮਾਰਕੀਟ ਆਪ ਖਰਾਬ ਕਰਨੀ।
ਸਹੀ ਆ, ਪੱਕੀ ਗੱਲ ਆ।
ਹਾਂਜੀ ਹਾਂਜੀ, ਤੇ ਉਹ ਆ ਕੇ ਵੀ ਜੀ ਉਹਨਾਂ ਦੱਸੋ ਕਿ ਜਿੰਨਾ ਹੈਗਾ, ਤੇ ਝੂਠ ਬੋਲ ਕੇ ਅਗਲੇ ਨੇ ਪੈਸੇ ਖਰਚਣੇ ਆ, ਪੈਸਾ ਬਣਦਾ ਬੜਾ ਔਖਾ, ਉਹਨਾਂ ਵੀ ਖਰਚਣਾ ਵਿਚਾਰਿਆਂ ਨੇ, ਜਿਨ੍ਹਾਂ ਨੇ ਕੀ ਤਾਂ ਕਿੱਥੋਂ ਲੈਣੇ ਆ, ਆੜ੍ਹਤੀਏ ਤੋਂ ਚੁੱਕਣੇ ਆ ਤੇ ਕਿਸ ਤਰ੍ਹਾਂ ਲਿਆਉਣੇ ਆ, ਕਿਸ ਤਰ੍ਹਾਂ ਨਹੀਂ ਲਿਆਉਣੇ, ਉਹਦੇ ਵਿੱਚ ਕਿਤੇ ਕਿਤੇ ਸਿਸਟਮ ਆਪਦਾ ਕਰਦਾ ਸੈਟਲਮੈਂਟ।
ਹੂੰ ਹੂੰ ਬਿਲਕੁਲ। ਆਹ ਹੂੰ ਨਾ ਕਿੱਥੋਂ ਕਿੱਥੋਂ ਜੋੜ ਜਾਵਾਂਗੇ ਤਾਂ। ਬਿਲਕੁਲ ਬਿਲਕੁਲ। ਸੱਜੇ ਖੱਬਿਓਂ ਕਰਕੇ ਬੰਦਾ ਇਨਵੈਸਟਮੈਂਟ ਕਰਦਾ ਪਸ਼ੂ ਲਿਆਈਏ ਹਨਾ। ਹਾਂ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ,
ਫਿਰ ਇਹ ਕੀ ਮੁੱਲ ਦੱਸਿਆ ਤਾਂ ਕਿੰਨੇ ਦੀ ਦੇ ਰਹੇ ਨੇ?
ਇਹਦਾ 1.25 ਕਰਦੇ ਆ ਤੇ ਤੁਸੀਂ ਦੱਸ ਦਿਓ ਕਿੱਥੇ ਛੱਡ ਦਈਏ ਫਿਰ, ਤੁਸੀਂ ਦੱਸ ਦਿਓ ਕਿੱਥੇ ਛੱਡ ਦਈਏ।
ਹਾਂ ਨਹੀਂ ਤੁਸੀਂ ਭਰਾ ਜੀ ਆਪਣੇ, ਕੋਈ ਨਹੀਂ, 1.25 ਕੀਤਾ ਜਾਇਜ਼ ਕਰਕੇ ਦੇ ਦਈਏ, ਕੋਈ 19 ਕੀ ਗੱਲਬਾਤ ਹੋਈ ਤੇ ਕਸਰ ਹੋਈ ਤੇ ਆਪਾਂ ਕੱਢ ਦਿੰਦੇ ਆ।
1.20 ਦੇ ਦਿੰਦੇ।
1.20 ਦੀ
ਹਾਂਜੀ,
ਹਾਂ ਜਾਂ ਨਾ ਆਪਾਂ ਇੱਕ ਹੀ ਗੱਲ ਕਰੀਏ,
1.15 ਹੀ ਦੇ ਦਾਂਗੇ, 1.15 ਹੀ ਦੇ ਦਾਂਗੇ।
15 ਦੀ ਦੇ ਦੇ। ਲਓ ਵੀ ਇੱਕ 15 ਦੀ ਫਾਈਨਲ ਮਿਲ ਜੂਗੀ। ਜਸ਼ਨ ਇਧਰੋਂ ਵਿਖਾ ਪੁੱਤ ਕੋਈ ਮਾੜਾ ਜਿਹਾ ਆ ਵਿਖਾ ਦੇ ਵੀਰਾਂ ਨੂੰ, ਬਹਿਣੀ ਵਾਲਾ ਪਾਸਾ ਵਿਖਾ ਦੇ ਇੱਕ ਵਾਰੀ ਤਸੱਲੀ ਦੇ ਨਾਲ। ਇੱਕ 15 ਦੀ ਇਹ ਵੀਰਾਂ ਦਾ ਦੇ ਦਿਆਂਗੇ ਅੱਜ। ਬਾਕੀ ਮੇਰੇ ਵੀਰ ਕਾਲ ਕਰਿਓ, ਠੀਕ ਆ ਜੀ। ਕਈ ਵਾਰ ਹੁੰਦਾ ਵੀ ਥੋੜਾ ਬਹੁਤਾ ਵਿੱਚੋਂ ਗੁੰਜਾਇਸ਼ ਹੁੰਦੀ ਹੈ ਮੌਕੇ ਤੇ, ਥੋੜੀ ਬਹੁਤੀ ਕੋਈ ਰੱਸਾ ਛੋਟ ਛੜੀ ਆ, ਉਹ ਮੌਕੇ ਤੇ ਕਸਰ ਕੱਢ ਦਿੱਤੀ ਜਾਊਗੀ।
ਉਹਨੇ ਨਹੀਂ, ਉਹ ਤੇ ਕੋਈ ਵਾਧਾ ਘਾਟਾ ਚਲੋ ਸਿਸਟਮ ਹੋ ਹੀ ਜਾਂਦਾ ਜੀ।
ਹਾਂ ਬਿਲਕੁਲ ਬਿਲਕੁਲ। ਤੇ ਸ਼ੇਰੇ ਵੀਰ ਇੱਕ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ।
95012 57418।
ਆਹ ਆਹ ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਗੱਲਾਂ ਹੋਰ ਵੀ ਸੁਣਨੀਆਂ ਸੀ ਵੀਰ ਦੀਆਂ ਤੇ ਮਾਲ ਤਕਰੀਬਨ ਚਲੋ ਦੋ ਨਾ ਆ ਗਏ, ਹੁਣ ਵੈਸੇ ਗੱਲਾਂ ਸੁਣੀ ਜਾਈਏ ਤੇ ਉਹ ਵੀ ਵੀਰਾਂ ਨੇ ਕਹਿਣਾ ਵੀਡੀਓ ਲੰਮੀ ਹੋ ਗਈ ਆ।
ਸਹੀ ਗੱਲ ਹੈ ਜੀ, ਇਹ ਤੇ ਗੱਲ ਹੈ ਜੀ।
ਚੰਗਾ ਸ਼ੇਰੇ।
ਚੰਗਾ ਜੀ।
ਲਓ ਵੀ ਦੋਸਤੋ, ਇਹ ਸੀ ਅੱਜ ਵੀਰ ਸ਼ੇਰਾ, ਪਿੰਡ ਛੋਟੀ ਮਾਨੋਚਾਲ, ਬਿਲਕੁਲ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਧੰਨਵਾਦ ਮੇਰੇ ਭਰਾਵਾਂ ਦਾ, ਠੀਕ ਆ ਜੀ। ਬਾਕੀ ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰਕੇ ਆਇਓ। ਸਾਈ ਬਿਆਨਾ ਕੋਈ ਦੂਰੋਂ ਲਾ ਕੇ ਆਉਣਾ ਕਿਸੇ ਨੇ, ਕੋਈ ਸਾਈ ਬਿਆਨਾ ਪਾ ਕੇ ਤੁਰਿਓ, ਠੀਕ ਆ ਜੀ। ਕਈ ਵਾਰ ਡਾਇਰੈਕਟ ਆਏ ਗਏ ਭੈਣ ਭਰਾ ਦਾ ਘਰ ਹੈਗਾ, ਠੀਕ ਆ ਜੀ। ਵੈਸੇ ਵੀ ਕਾਰੀ ਬਿਹਾਰੀ ਭਰਾ ਕਾਰੀਗਰ ਵੈਸੇ ਜੁੜੇ ਆ ਨਾਲ, ਮਾਲ ਵੈਸੇ ਵੀ ਲੈ ਜਾਂਦੇ ਆ। ਇਸ ਕਰਕੇ ਸਾਈ ਬਿਆਨਾ ਪਾਉਣ ਪਾਉਣ ਲੱਗਿਆ ਮੇਰੇ ਭਰਾ ਪੁੱਛ ਲਿਆ ਜੇ ਵੀ ਮਾਲ ਹੈਗਾ ਜਾਂ ਨਹੀਂ ਹੈਗਾ ਗਾ। ਧੰਨਵਾਦ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।